ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hakikat A Punjab ਤੇ ਮੈਂ ਪਰਮਜੀਤ ਚੌਹਾਨ। ਅੱਜ ਖੜ੍ਹੇ ਹਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿਖੇ, ਜਿੱਥੇ ਮੇਲਾ ਮਾਘੀ ਦੀ ਆਮਦ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜਿਹੜੀ ਮੇਲਾ ਮਾਘੀ ਤੇ ਕਾਨਫਰੰਸ ਕੀਤੀ ਜਾ ਰਹੀ, ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ। ਤੇ ਕਾਨਫਰੰਸ ਦੇ ਸੰਬੰਧ ਵਿੱਚ ਆਪਾਂ ਗੱਲਬਾਤ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਪ੍ਰੀਤਇੰਦਰ ਸਿੰਘ ਸੰਮੇਵਾਲੀ ਜ਼ਿਲ੍ਹਾ ਪ੍ਰਧਾਨ ਮੌਜੂਦ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਮੇਲਾ ਮਾਘੀ ਵਿਖੇ ਕਾਨਫਰੰਸ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ? ਪ੍ਰਧਾਨ ਜੀ, ਕਿਹੋ ਜਿਹੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ?
ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਆਰੀਆਂ ਜੀ ਬਹੁਤ ਜੰਗੀ ਪੱਧਰ ਤੇ ਚੱਲ ਰਹੀਆਂ। ਜਿਵੇਂ ਤੁਸੀਂ ਮੇਰੇ ਪਿੱਛੇ ਸਾਰਾ ਆਹ ਦੇਖ ਹੀ ਰਹੇ ਹੋ, ਸਾਡਾ ਜੋ ਪੰਡਾਲ ਹੈ ਲਗਭਗ ਤਿਆਰ ਹੈ ਤੇ ਐਤਕੀ ਅਸੀਂ ਪਿਛਲੀ ਵਾਰ ਨਾਲੋਂ ਵੀ ਪੰਡਾਲ ਦੀ ਜਿਹੜਾ ਉਹ ਸਾਈਜ਼ ਵਧਾਇਆ ਹੈ, ਕਿਉਂਕਿ ਹਰ ਵਾਰ ਦੀ ਤਰ੍ਹਾਂ ਲੋਕਾਂ ਦੇ ਵਿੱਚ ਜਦੋਂ ਦੇਖਿਆ ਬਹੁਤ ਉਤਸ਼ਾਹ, ਤਾਂ ਇਸ ਵਾਰ ਮੈਨੂੰ ਐਂ ਲੱਗਦਾ ਵੀ ਪਿਛਲੇ ਸਾਰੇ ਰਿਕਾਰਡ ਜਿਹੜੇ ਆ ਟੁੱਟਣਗੇ। ਤੇ ਜੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੀ ਸੰਗਤ ਨੂੰ ਕਿ ਇਸ ਵਾਰ ਰੁਪਾਣਾ ਵਿਖੇ ਜੋ ਸੇਮ ਨਾਲੇ ਦਾ ਪੁਲ ਹੈ, ਉਹਦੀ ਉਸਾਰੀ ਚੱਲ ਰਹੀ ਹੈ, ਉੱਥੋਂ ਰਸਤਾ ਬੰਦ ਹੈ। ਇਸ ਕਰਕੇ ਜਿੰਨੀ ਵੀ ਸੰਗਤ ਲੰਬੀ ਦੀ ਹੈ, ਮਲੋਟ ਦੀ ਹੈ, ਗਿੱਦੜਬਾਹਾ ਦੀ, ਉਹ ਜਾਂ ਤਾਂ ਵਾਇਆ ਕੋਟ ਭਾਈ ਬਠਿੰਡਾ ਰੋਡ ਹੋ ਕੇ ਆਵੇ ਜਾਂ ਪੰਨੀ ਵਾਲੇ ਤੋਂ ਅਬੋਹਰ ਰੋਡ ਹੋ ਕੇ ਰੈਲੀ ਚ ਆਉਣ ਦੀ ਕਿਰਪਾਲਤਾ ਕਰਨ। ਐਂਡ ਇੱਕ ਬੇਨਤੀ ਹੈ ਵੀ ਇਸ ਵਾਰ ਜੋ ਰੈਲੀ ਹੈ, ਹਰ ਵਾਰ ਦੀ ਤਰ੍ਹਾਂ ਪੁਰਾਣੇ ਸਥਾਨ ਤੇ ਜਿੱਥੇ ਹਰ ਸਾਲ ਹੁੰਦੀ ਹੈ, ਮਲੋਟ ਰੋਡ ਬਾਈਪਾਸ ਵਿਖੇ ਅੱਜ ਹੋਵੇਗੀ। ਤੇ ਇਸ ਵਾਰ ਰੈਲੀ 14 ਨਵੰਬਰ ਦੀ ਕੇਵਲ ਹੋ ਰਹੀ ਹੈ। ਪਿਛਲੀ ਵਾਰ ਤਾਂ ਦੋ ਕਾਨਫਰੰਸਾਂ ਹੋਈਆਂ ਸੀ, ਇਸਤਰੀ ਅਕਾਲੀ ਦਲ ਦੀ ਅੱਡ ਹੋਈ ਸੀ, ਪਰ ਜਿਵੇਂ ਅੱਗੇ ਇਕੱਠੀ ਹੁੰਦੀ ਹੈ, ਇਸ ਵਾਰ ਵੀ ਇੱਕੋ ਰੈਲੀ ਹੋਵੇਗੀ। ਇਸ ਕਰਕੇ ਸਾਰੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ।
ਕਿਹੜੇ ਕਿਹੜੇ ਜਿਹੜੇ ਲੀਡਰ ਹੈ ਮੌਜੂਦ ਰਹਿਣਗੇ ਤੇ ਕਿੰਨਾ ਕੁ ਇਕੱਠ ਹੋਣ ਦੀ ਜਿਹੜੀ ਸੰਭਾਵਨਾ ਹੈ?
ਲੀਡਰ ਤਾਂ ਜੀ ਅਕਾਲੀ ਦਲ ਦੇ ਸਮੁੱਚੀ ਸੀਨੀਅਰ ਲੀਡਰਸ਼ਿਪ ਇਸ ਰੈਲੀ ਵਿੱਚ ਸ਼ਮੂਲੀਅਤ ਕਰੇਗੀ ਅਤੇ ਜੇ ਮੈਂ ਇਕੱਠ ਦੀ ਗੱਲ ਕਰਾਂ ਤਾਂ ਮੈਨੂੰ ਐਂ ਲੱਗਦਾ ਵੀ ਇਕੱਠ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ। ਐਂਡ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਵੀ 40 ਮੁਕਤਿਆਂ ਦੀ ਇਸ ਪਾਵਨ ਧਰਤੀ ਤੇ 14 ਤਰੀਕ ਨੂੰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਅਤੇ ਉਸ ਤੋਂ ਬਾਅਦ ਪੰਥ ਪ੍ਰਤੀ ਪੰਥਕ ਵਿਚਾਰਾਂ ਕਰਨ ਲਈ ਸਮੂਹ ਸੰਗਤ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚਣ।
ਧੰਨਵਾਦ।